ਮੈਂ ਕਿਹਾ ਜੀ ਇਹ ਤੁਹਾਡੀ ਸ਼ਰਧਾ ਕਿਵੇਂ ਆ ਗਈ ਚੁਪਹਿਰਿਆਂ ਤੇ? ਉਹ ਜਰਮਨ ਤੋਂ ਆਏ ਭੈਣ ਜੀ ਨੇ ਆਪ ਸੁਣਾਇਆ, ਕਹਿੰਦੇ ਮੇਰੇ ਬੱਚੇ ਦੀ ਚਾਰ ਸਾਲ ਪੰਜ ਸਾਲ ਦੀ ਉਮਰ ਹੋ ਗਈ ਹੈ, ਪਰ ਬੋਲਦਾ ਨਹੀਂ ਸੀ, ਆਵਾਜ਼ ਨਹੀਂ ਸੀ। ਕਹਿੰਦੀ ਮੈਂ ਪੰਜ ਛੇ ਚੁਪਹਿਰੇ ਜਰਮਨ ਬੈਠੇ ਆ ਕੱਟੇ ਆ ਤੇ ਬਾਬਾ ਦੀਪ ਸਿੰਘ ਨੇ ਮੇਰੇ ਬੱਚੇ ਨੂੰ ਆਵਾਜ਼ ਦੇ ਦਿੱਤੀ। ਇੱਕ ਜਗਾਰਾ ਦੇ ਪਿਆਰ ਇੰਜ ਬਾਬਾ ਜੀ ਵਰਤ ਰਹੇ।
ਸਤਿ ਸ੍ਰੀ ਅਕਾਲ।
ਮੇਰੇ ਕੋਲ ਫੋਨ ਨੰਬਰ ਲੈ ਸਕਦੇ ਹੋ। ਸੱਚਾਈ ਸੱਚਾਈ ਹੁੰਦੀ ਹੈ। ਮੈਂ ਮਾੜੀ ਗੱਲ ਸੁਣਾਵਾਂ ਤੁਹਾਨੂੰ। ਉਹ ਬੀਬੀ ਜਦੋਂ ਜਰਮਨ ਵਾਲੀ ਲੰਮੇ ਕੱਦ ਦੀ ਸੀ, ਦੱਸਿਆ ਨਾ ਮੈਨੂੰ, ਉਹਦੀ ਕੋਈ ਗਿਆਰਾਂ ਸਾਲ ਦੀ ਬੱਚੀ ਖੜੀ ਸੀ ਕੋਲ, ਉਹਦੀ ਆਪਣੀ ਬੇਟੀ। ਆਵਾਜ਼ ਬੇਟੇ ਦੀ ਵਾਪਸ ਆਈ ਸੀ। ਉਹ ਬੇਟੀ ਅੱਗੋਂ ਨੂੰ ਸੂਟ ਖਿੱਚ ਕੇ ਨਾ ਮੰਮੀ ਆਪਣੀ ਦਾ ਕਹਿੰਦੀ ਕਹਿੰਦੀ ਏ ਮੰਮੀ ਪੂਰੀ ਗੱਲ ਕਿਉਂ ਨਹੀਂ ਦੱਸਦੇ ਭਾਜੀ ਨੂੰ? ਕਹਿੰਦੇ ਪੂਰੀ ਕੀ? ਕਹਿੰਦੇ ਜਿਵੇਂ ਵੀਰੇ ਦੀ ਆਵਾਜ਼ ਵਾਪਸ ਆਈ ਹੈ ਤੇ ਪੂਰੀ ਗੱਲ ਦੱਸੋ ਨਾ। ਜਦੋਂ ਵਾਪਸ ਆਈ ਹੈ ਉਹਨੇ ਪਹਿਲੇ ਮੇਰਾ ਨਾਂ ਲਿਆ, ਦੀਦੀ ਬੋਲਿਆ, ਆਖੋ ਸਤਨਾਮ। ਪਹਿਲੇ ਮੇਰਾ ਨਾਂ ਬੋਲਿਆ, ਫਿਰ ਮੰਮੀ ਪਾਪਾ ਬੋਲੇ। ਮੇਰੀਆਂ ਅੱਖਾਂ 'ਚ ਅਥਰੂ ਆਈ ਜਾਣ। ਮੈਂ ਕਿਹਾ ਬਾਬਾ ਜੀ ਕਿੱਥੇ ਚੌਂਕੜੇ ਮਾਰੇ ਜੇ।